ਅੱਜ ਤੋਂ ਚਾਰ ਸਾਲ ਪਹਿਲਾਂ ਇੱਥੇ ਨਰਮਾ ਹੁੰਦਾ ਸੀ, ਨਰਮਾ ਤਾਂ ਦੁਖੀ ਹੋ ਕੇ ਖਤਮ ਕਰਤਾ ਵੀ ਗੁਲਾਬੀ ਸੁੰਡੀ ਪੈ ਜਾਂਦੀ ਸੀ ਆਏ ਵਾਰੀ, ਤੇ ਸੋਚਿਆ ਵੀ ਬਾਗ ਲਾ ਦੀ ਨਾਸ਼ਪਤੀ ਦਾ, ਅੱਠ ਅੱਠ ਦਸ ਦਸ ਲੱਖ ਦਾ ਠੇਕੇ ਚੜਿਆ ਕਰੂਗਾ।
ਹਾਂਜੀ। ਹਾਂ,
ਆਹ ਕੀ ਨਰਮਾ ਚੁਗੀ ਜਾਨੀ ਆ?
ਨਰਮਾ ਕਿੱਥੇ, ਨਰਮੇ ਦਾ ਤਾਂ ਮੁੱਦਾ ਹੀ ਖਤਮ ਹੋ ਗਿਆ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਹੀ ਅਬੋਹਰ ਏਰੀਏ ਦੇ ਵਿੱਚ।
ਸਹੀ ਗੱਲ ਆ, ਸੁੰਡੀ ਪੈ ਪੈ ਕੇ ਗੁਲਾਬੀ ਤੇ ਨਰਮਾ ਤਾਂ ਹੋ ਗਿਆ ਸੀ ਖਤਮ, ਤੇ ਨਰਮੇ ਤੋਂ ਬਚਣ ਵਾਸਤੇ
ਕਿੰਨੂਆਂ ਦੇ ਬਾਗ ਵੀ ਆਪਾਂ ਜਿਹੜੇ ਕਿ ਪੱਟ ਤੇ ਆ, ਤੇ ਫੇਰ ਆਪਾਂ ਲਾ ਲਿਆ ਜੀ ਨਾਸ਼ਪਤੀ ਦਾ, ਅਮਰੂਦਾਂ ਦਾ ਬਾਗ।
ਤੇ ਨਾਸ਼ਪਤੀ ਦੇ ਬਾਗ ਦੇ ਹਾਲਾਤ ਤੁਹਾਨੂੰ ਦਿਖਾਉਣਾ ਦੋਸਤੋ, ਸਾਰਾ ਸੁੱਕ ਗਿਆ, ਟੋਟਲ ਲਾਸ ਹੋ ਗਿਆ, ਮਤਲਬ ਕਿ ਅੱਸੀ ਨੱਬੇ ਪਰਸੈਂਟ ਬੂਟੇ ਪਾਉਣ ਸੁੱਕ ਗਏ ਆਪਣੇ।
ਸਹੀ ਗੱਲ ਆ, ਬਹੁਤ ਹੀ ਦਿਲ ਦੁਖਦਾ। ਆਪਾਂ ਨੂੰ ਕਿੰਨਾ ਇੰਤਜ਼ਾਰ ਸੀਗਾ ਵੀ ਇਹ ਛੇ ਸੱਤ ਸਾਲ ਬਾਅਦ ਮਤਲਬ ਕਿ ਫਰੂਟ ਦਿੰਦਾ ਹੈਗਾ, ਤੇ ਹੁਣ ਉਹ ਟਾਈਮ ਆਇਆ ਸੀ।
ਤੇ ਦੋਸਤੋ ਨਾਸ਼ਪਤੀ ਦੇ ਨਾਸ਼ਪਤੀ ਦੇ ਬੂਟੇ ਐਵੇਂ ਦੇ ਹੋ ਗਿਆ, ਤੁਸੀਂ ਦੇਖੋ ਵਾਢੇ ਦੇ ਨਾਲ ਹੀ ਸਾਰੇ।
ਆਹ ਦੇਖੋ ਇੱਧਰ ਸਾਰੀ ਲਾਈਨ,
ਆਹ ਦੇਖੋ ਨਾਸ਼ਪਤੀ ਸਾ।
ਕਿੰਨੇ ਸਾਲ ਹੋ ਗਏ ਆ ਜ਼ਮੀਨ ਮਤਲਬ ਕਿ ਆਪਾਂ ਇੱਕ ਤਰ੍ਹਾਂ ਦੀ ਹਨਾ ਵੀ ਪਰੁੰਨੀ ਹੋਈ ਹੈਗੀ ਆ, ਤੇ ਮਿਲਿਆ ਕੁਛ ਨਹੀਂ।
ਤੇ ਸੋ ਦੋਸਤੋ ਹੁਣ ਹਾਰ ਕੇ ਪਵਨ ਆਪਾਂ ਇਹਨੂੰ ਪਟਾਉਣ ਲੱਗੇ ਆ। ਆਹ ਦੇਖੋ ਦੋਸਤੋ ਸਾਰਾ ਹੈ।
ਨਾ ਪਟਾਓ ਵੇਖੀ, ਅਮਰੂਦ ਨਾ ਪਟਾਓ, ਅਮਰੂਦ ਨੂੰ ਕਿੰਨਾ ਫਰੂਟ ਲੱਗਿਆ ਹੋਇਆ।
ਤੇ ਅਮਰੂਦ ਕੀ ਕਰਾਂਗੇ, ਅੱਠ ਸਾਲ ਹੋ ਗਏ ਇੱਕ ਰੁਪਿਆ ਨਹੀਂ ਵੱਟ ਕੇ ਵੇਖਿਆ ਐਸ ਐਸ ਜ਼ਮੀਨ ਦੇ ਵਿੱਚੋਂ, ਅੱਠ ਸਾਲ।
ਉਹ ਤਾਂ ਠੀਕ ਹੈ, ਪਰ ਅਮਰੂਦਾਂ ਦੇ ਬੂਟੇ ਕਿੱਡੇ ਕਿੱਡੇ ਹੋਏ ਪਏ ਆ।
ਹਾਂ ਦੇਖੋ ਦੋਸਤੋ, ਜਿਹੜਾ ਅਮਰੂਦ ਹੈ ਨਾ ਪਵਨ, ਉਹ ਲਾਇਆ ਹੀ ਆਪਾਂ ਤਾਂ ਕਰਕੇ ਸੀਗਾ ਵੀ ਨਾਸ਼ਪਤੀ ਵੱਡੀ ਹੋ ਜਾਊਗੀ ਤੇ ਅਮਰੂਦ ਵਿੱਚੋਂ ਪੱਟ ਦਾਂਗੇ।
ਹਾਂਜੀ ਹਾਂਜੀ,
ਤੇ ਆ ਨਾਸ਼ਪਤੀ ਦਾ ਹਾਲ ਦੇਖੋ। ਲਓ ਵੀ ਦੋਸਤੋ ਕਿੰਨਾ ਕੁ,
ਆਹ ਦੇਖੋ ਜੀ, ਅਮਰੂਦ ਤਾਂ ਆਪਾਂ ਲਿਆਂਦੇ ਤੋੜ ਕੇ ਸੋਹਣੇ, ਪਰ ਦੁੱਖ ਬੜਾ ਹੋਇਆ ਜਿਹੜਾ ਬਾਗ ਇੰਨਾ ਸੁੱਕਿਆ ਪਿਆ ਤੇ ਆ ਇੰਨੇ ਪੁੱਤਾਂ ਵਾਂਗੂ ਕਹਿੰਦੇ ਹੁੰਦੇ ਆ ਫਸਲਾਂ ਆਪਾਂ ਪਾਲਦੇ ਆ, ਤੇ ਜਿਹੜੇ ਪੱਟਣੇ ਪੈਣੇ ਆ, ਬਹੁਤ ਮਨ ਮੇਰਾ।
ਲਓ ਵੀ ਦੋਸਤੋ, ਲਓ ਵੀ ਦੋਸਤੋ, ਅੱਜ ਤੋਂ ਚਾਰ ਸਾਲ ਪਹਿਲਾਂ ਇੱਥੇ ਨਰਮਾ ਹੁੰਦਾ ਸੀ, ਨਰਮਾ ਤਾਂ ਦੁਖੀ ਹੋ ਕੇ ਖਤਮ ਕਰਤਾ ਵੀ ਗੁਲਾਬੀ ਸੁੰਡੀ ਪੈ ਜਾਂਦੀ ਸੀ ਆਏ ਵਾਰੀ, ਤੇ ਸੋਚਿਆ ਵੀ ਬਾਗ ਲਾ ਦੀ ਨਾਸ਼ਪਤੀ ਦਾ, ਅੱਠ ਅੱਠ ਦਸ ਦਸ ਲੱਖ ਦਾ ਠੇਕੇ ਚੜਿਆ ਕਰੂਗਾ।
ਹਾਂਜੀ ਹਾਂ,
ਆਹ ਚੜ੍ਹ ਗਿਆ ਠੇਕੇ, ਨਾਸ਼ਪਤੀ ਗਈ ਸੁੱਕ, ਤੇ ਅਮਰੂਦ ਆਪਾਂ ਪਟਾ ਦੇਣਾ ਤੇ ਫਿਰ ਇੱਧਰ ਲਾਇਆ ਕਰਾਂਗੇ ਝੋਨਾ,
ਉਹ ਜਦੋਂ ਆਪਾਂ ਨੂੰ ਚਾਰ ਪੰਜ ਸਾਲ ਹੋ ਗਏ, ਇਹਦੇ ਵਿੱਚੋਂ ਆਪਾਂ ਨੂੰ ਇੱਕ ਰੁਪਈਆ ਨਹੀਂ ਆਇਆ ਇਹਨਾਂ ਚ, ਤਿੰਨ ਕਿੱਲਿਆਂ ਦੇ ਵਿੱਚੋਂ ਰੁਪਈਆ ਨਹੀਂ ਆਇਆ, ਤੇ ਫਿਰ ਆਪਾਂ ਪੱਟਣਾ ਹੀ ਆ, ਹੋਰ ਕਿਸ ਕੀ ਕਰੀਏ।
ਝੋਨਾ ਲਾਇਆ ਕਰਾਂਗੇ ਦੋਸਤੋ। ਤੇ ਤੇ ਝੋਨਾ ਲਾਉਣਾ ਵੀ ਸਾਡੀ ਮਜਬੂਰੀ ਹੈ ਅਬੋਹਰ ਵਾਲਿਆਂ ਦੇ, ਕਿਉਂਕਿ ਪਾਣੀ ਦੋ ਤਿੰਨ ਫੁੱਟ ਤੇ ਰਹਿ ਜਾਂਦਾ ਜੂਨ ਜੁਲਾਈ ਦੇ ਵਿੱਚ ਜਦੋਂ ਮੀਂਹ ਪੈਂਦੇ ਆ, ਤੇ ਹੁਣ ਫਿਰ ਵੀ ਚੱਲ ਪਾਣੀ ਮਤਲਬ ਕਿ
ਪਰ ਮਨ ਮੇਰਾ ਤਾਂ ਬਹੁਤ ਐ ਦੁਖੀ ਹੋਇਆ ਪਿਆ ਵੀ ਹਾਏ ਤੁਸੀਂ ਪੱਟ ਦੋਗੇ। ਮੈਂ ਕਹਿੰਦੀ ਆਹ ਲੈਣਾ ਤਾਂ ਰੱਖ ਲਿਓ, ਉਧਰੋਂ ਤਾਂ ਰੱਖ ਲਿਓ ਕੁਛ ਕੁ।
ਚਲੋ ਠੀਕ ਹੈ, ਚੱਲੀ ਘਰੇ।
ਹੋਰ ਚਲੋ।
ਲਓ ਵੀ ਦੋਸਤੋ ਹੁਣ ਜਾਂਦੇ ਆਪਾਂ ਘਰੇ। ਚੱਲ ਮਾਰ ਗੱਡੀ ਨੂੰ ਸਲਫ, ਲੈ ਜਾ ਚਾਬੀ।